ਹੈਲੋ ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਕੁਆਇਨ ਨਾਲ। ਇਹ ਹੈਗਾ ਮੇਰਾ ਫਸਟ ਗੋਲਡ ਕਲੈਕਟੇਬਲ ਕੁਆਇਨ, ਬਣਾਇਆ ਗਿਆ ਰਾਇਲ ਕੈਨੇਡੀਅਨ ਮਿੰਟ ਦੁਆਰਾ। ਇਹਦੀ ਪੈਕੇਜਿੰਗ ਹੈ। ਇਹ ਤੁਸੀਂ ਆਨਲਾਈਨ ਬਾਏ ਕਰ ਸਕਦੇ ਹੋ, ਮਿੰਟ ਡੋਟ ਸੀ ਏ ਵੈਬਸਾਈਟ ਹੈ। ਜੋ ਕੋਈ ਵੀ ਕੁਆਇਨ, ਕੋਈ ਵੀ ਚਾਹਵਾਨ ਹੈ ਕੁਆਇਨ ਬਾਏ ਕਰਨ ਦਾ। ਇਹਨਾਂ ਦੇ ਦੋ ਅਫੀਸ਼ੀਅਲ ਪਲਾਂਟ ਨੇ, ਇੱਕ ਹੈਗੇ ਆਟਵਾ ਦੇ ਵਿੱਚ ਹੈਗਾ, ਇੱਕ ਹੈਗਾ ਵਿਨੀਪੈਗ ਦੇ ਵਿੱਚ। ਇਹ ਗੌਰਮੈਂਟ ਅਫੀਸ਼ੀਅਲ ਏਜੰਸੀ ਹੈ ਜਿਹੜੇ ਕਿ ਸਿਲਵਰ, ਗੋਲਡ, ਪਲੈਟੀਨਮ ਕੋਇਨਸ ਬਣਾਉਂਦੀ ਹੈ। ਸਿਰਫ ਕੈਨੇਡਾ ਦੇ ਲਈ ਨਹੀਂ, ਇਹ ਹੋਰ ਦੇਸ਼ਾਂ ਲਈ ਵੀ ਬਣਾਉਂਦੀ ਹੈ। ਚਲੋ ਜੀ, ਹੁਣ ਕਰਦੇ ਹਾਂ ਬਾਕਸ ਨੂੰ ਅਨਪੈਕ। ਬਹੁਤ ਸੋਹਣੀ ਪੈਕੇਜਿੰਗ ਦਿੰਦੇ ਆ ਜੀ ਇਹ। ਜੇ ਪੈਕ ਮਤਲਬ ਕਿ ਉਹੀ ਪੈਕੇਜਿੰਗ ਕਰਦੇ ਆ ਤਾਂ ਫਿਰ ਇਹਨਾਂ ਦੇ ਥੋੜ੍ਹਾ ਪ੍ਰੀਮੀਅਮ ਵੀ ਜ਼ਿਆਦਾ ਹੁੰਦਾ। ਲਓ ਜੀ, ਓਪਨ ਕਰਦੇ ਹਾਂ ਬਾਕਸ ਨੂੰ ਅਤੇ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ ਸਰਟੀਫਿਕੇਟ। ਸਰਟੀਫਿਕੇਟ ਹੈਗਾ twenty twenty five hundred dollar pure gold coin. ਜਿਹੜਾ ਹੰਡਰਡ ਡਾਲਰ ਹੈ ਜੀ, ਇਹ ਇਹ ਹੰਡਰਡ ਡਾਲਰ ਦਾ ਨਹੀਂ ਆਇਆ ਹੈਗਾ। ਹੰਡਰਡ ਡਾਲਰ ਇਹਦੀ ਫੇਸ ਵੈਲਿਊ ਹੈ। ਹਰ ਇੱਕ ਕੁਆਇਨ, ਕੋਈ ਵੀ ਗੋਲਡ ਕੁਆਇਨ ਹੈ, ਸਿਲਵਰ ਕੁਆਇਨ ਹੈ, ਕਿਸੇ ਵੀ ਤਰ੍ਹਾਂ ਦਾ ਕੁਆਇਨ, ਬਾਰ ਕੁਛ ਵੀ ਹੈ, ਉਹਨਾਂ ਦੇ ਉੱਪਰ ਫੇਸ ਵੈਲਿਊ ਹੁੰਦੀ ਹੈ। ਜਿਹੜੀ ਫੇਸ ਵੈਲਿਊ ਹੁੰਦੀ ਹੈ ਉਹ ਉਹ ਕੁਆਇਨ ਦੇ weight ਦੇ ਅਕੋਰਡਿੰਗ ਅਤੇ ਕਿੰਨੇ ਕੁ ਕੁਆਇਨ ਬਣੇ ਹੈ ਅਤੇ ਕਿੰਨਾ ਕੁ ਐਕਸਪੈਂਸਿਵ ਕੁਆਇਨ ਹੈ, ਉਸ ਦੇ ਅਕੋਰਡਿੰਗ ਸੈੱਟ ਕੀਤੀ ਜਾਂਦੀ ਹੈ। ਅਤੇ ਇਹ ਸਰਟੀਫਿਕੇਟ ਹੈ ਜੀ ਆਪਣਾ, ਤੁਸੀਂ ਦੇਖ ਸਕਦੇ ਹੋ। ਅਤੇ ਇੱਥੇ ਲਿਖਿਆ ਹੋਇਆ ਦੇਖੋ ਮਿੰਟੇਜ, ਇਹ ਥਾਊਸੈਂਡ ਕੁਆਇਨ ਹੀ ਬਣਿਆ ਸਿਰਫ ਅਤੇ ਮੇਰੇ ਵਾਲੇ ਕੁਆਇਨ ਦਾ ਨੰਬਰ ਹੈਗਾ ਟ੍ਰਿਪਲ ਸਿਕਸ। ਲਓ ਜੀ, ਹੁਣ ਤੁਹਾਨੂੰ ਮੈਂ ਕੁਆਇਨ ਦਿਖਾ ਦਾਂ। ਬਹੁਤ ਸੋਹਣਾ ਅਤੇ ਸ਼ਾਈਨੀ ਕੁਆਇਨ ਹੈ, ਟਵੰਟੀ ਫੋਰ ਕੈਰਟ ਦਾ ਪਿਓਰ ਗੋਲਡ ਕੁਆਇਨ ਹੈ ਜੀ ਇਹ। ਇਹ ਹੈਗਾ Gleaming Maple Leaves, quarter ounce ਦਾ ਕੁਆਇਨ ਹੈ ਜੀ ਇਹ। ਅਤੇ ਇਹ ਇਹਨਾਂ ਨੇ ਕੈਪਸੂਲ ਦੇ ਵਿੱਚ ਪੈਕ ਕੀਤਾ ਤਾਂ ਕਿ ਇਹ ਕੁਆਇਨ ਖਰਾਬ ਨਾ ਹੋਵੇ। ਅਤੇ ਇਹਦੇ ਬੈਕ ਸਾਈਡ 'ਤੇ ਹੈਗਾ ਕਿੰਗ ਚਾਰਲਸ। ਪਹਿਲਾਂ ਕੁਈਨ ਹੁੰਦੀ ਸੀਗੀ, ਜਿੱਦਣ ਦੀ ਕੁਈਨ ਮਰੀ ਹੈ ਅਤੇ ਉਸ ਤੋਂ ਬਾਅਦ ਫਿਰ ਕਿੰਗ ਚਾਰਲਸ ਦੀ ਫੋਟੋ ਆਉਣ ਲੱਗ ਗਈ ਸਾਰੇ ਕੁਆਇਨਸ ਦੇ ਪਿੱਛੇ। ਇਹ ਹੈਗਾ ਜੀ ਫੋਰ ਨਾਈਨ ਫੋਰ ਨਾਈਨ ਦਾ ਮਤਲਬ ਹੁੰਦਾ ਹੈ ninety nine point ninety nine percent pure. ਜਿੱਦਾਂ ਕਿ ਮੈਂ ਤੁਹਾਨੂੰ ਸਰਟੀਫਿਕੇਟ 'ਤੇ ਦਿਖਾ ਦਿੰਦਾ, ਇੱਥੇ ਲਿਖਿਆ ਹੋਊਗਾ ਇਸ ਇਸ ਸਾਈਡ 'ਤੇ। ਆਹ ਦੇਖੋ ਜੀ, ਨਾਈਨਟੀ ਨਾਈਨ ਪੁਆਇੰਟ ਨਾਈਨ ਨਾਈਨ। ਬਹੁਤ ਕੁਆਇਨਸ ਦੇ ਉੱਪਰ ਵੀ ਹੁੰਦਾ ਲਿਖਿਆ ਹੋਇਆ, ਪਰ ਇਸ ਕੁਆਇਨ ਦੇ ਉੱਪਰ ਮੈਂਸ਼ਨ ਨਹੀਂ ਹੈਗਾ।
ਹਾਂ, ਇਸ ਕੋਇਨ ਦੇ ਉੱਪਰ ਮੈਂਸ਼ਨ ਨਹੀਂ ਹੈਗਾ। ਇਹ ਹੈਗਾ ਕੁਆਟਰ ਔਂਸ ਦਾ। ਕੁਆਟਰ ਔਂਸ ਜੇ ਕਿਸੇ ਨੂੰ ਨਹੀਂ ਪਤਾ ਹੈਗਾ, ਇਹ ਹੈਗਾ ਸੱਤ ਪੁਆਇੰਟ ਅੱਠ ਗ੍ਰਾਮ ਦਾ। ਜਦੋਂ ਮੈਂ ਇਹ ਬਾਈ ਕੀਤਾ ਸੀਗਾ, ਮੈਂ ਲਿੱਤਾ ਸੀ ਲਗਭਗ ਸੋਲਾਂ ਸੌ ਕੈਨੇਡੀਅਨ ਡਾਲਰ ਦਾ, ਕੁਛ ਕੁ ਮਹੀਨੇ ਪਹਿਲਾਂ ਲਿੱਤਾ ਸੀਗਾ। ਅਤੇ ਅੱਜ ਇਹ ਜੇ ਤੁਸੀਂ ਮਾਰਕੀਟ ਦੇ ਵਿੱਚ ਲੈਣ ਜਾਓ ਤਾਂ ਇਹ ਉੱਨੀ ਸੌ ਪਲੱਸ ਕੈਨੇਡੀਅਨ ਡਾਲਰ ਦਾ। ਵੈਸੇ ਤਾਂ ਇਹ ਸੋਲਡ ਆਊਟ ਹੈ ਹਰ ਜਗ੍ਹਾ 'ਤੇ, ਕਿਉਂਕਿ ਥਾਊਸੈਂਡ ਹੀ ਬਣੇ ਸੀਗੇ, ਪਰ ਇਨ ਕੇਸ ਜੇ ਕਿਸੇ ਡੀਲਰ ਕੋਲੇ ਪਏ ਹੈ ਤਾਂ ਉਹ ਤੁਹਾਨੂੰ ਉੱਨੀ ਸੌ ਕੈਨੇਡੀਅਨ ਡਾਲਰਸ ਪਲੱਸ ਹੀ ਦੇਗਾ। ਇਹ ਵੈਸੇ ਛੋਟਾ ਕੋਇਨ ਹੈ ਸੱਤ ਪੁਆਇੰਟ ਅੱਠ ਗ੍ਰਾਮ ਦਾ, ਪਰ ਇਹਦਾ ਇੱਕ ਬੈਨੀਫਿਟ ਵੀ ਹੈ ਕਿ ਇਹ ਬਹੁਤ ਹੀ ਈਜ਼ੀਲੀ ਸੈੱਲ ਹੋ ਜਾਂਦਾ। ਜਿੰਨਾ ਵੱਡਾ ਕੋਇਨ ਹੋਊਗਾ, ਵੈਸੇ ਵਨ ਔਂਸ, ਜਿਹੜਾ ਵਨ ਔਂਸ ਹੁੰਦਾ ਇਕੱਤੀ ਪੁਆਇੰਟ ਇੱਕ ਗ੍ਰਾਮ ਦਾ, ਉਹ ਨਹੀਂ ਫਿਰ ਐਕਸਪੈਂਸਿਵ ਵੀ ਜ਼ਿਆਦਾ ਅਤੇ ਜਦੋਂ ਤੁਸੀਂ ਸੈੱਲ ਕਰਨ ਜਾਓਗੇ ਤਾਂ ਉਹਦੇ ਬਾਇਰ ਵੀ ਘੱਟ ਹੁੰਦੇ ਆ। ਜਿੰਨਾ ਛੋਟਾ ਕੋਇਨ ਹੁੰਦਾ, ਉਨਾ ਹੀ ਜ਼ਿਆਦਾ ਈਜ਼ੀਲੀ ਸੈੱਲ ਹੋ ਜਾਂਦਾ। ਪਰ ਇਹਦਾ ਇੱਕ ਡਰੋਬੈਕ ਵੀ ਹੈ। ਡਰੋਬੈਕ ਇਹ ਹੈ ਕਿ ਜਿੰਨਾ ਛੋਟਾ ਕੋਇਨ ਹੈ, ਉਸ ਦਾ ਉਨਾ ਹੀ ਜ਼ਿਆਦਾ ਉਸ 'ਤੇ ਪ੍ਰੀਮੀਅਮ ਹੋਊਗਾ। ਫੋਰ ਐਗਜ਼ਾਮਪਲ ਤੁਹਾਨੂੰ ਦੱਸਦਾ ਤੁਹਾਨੂੰ, ਜੇ ਅੱਜ ਮਾਰਕੀਟ ਦੇ ਅਕੋਰਡਿੰਗ ਗੋਲਡ ਦਾ ਪ੍ਰਾਈਜ਼ ਹੈਗਾ ਸੱਤ ਪੁਆਇੰਟ ਅੱਠ ਗ੍ਰਾਮ ਦਾ, ਐਗਜ਼ਾਮਪਲ ਮੰਨ ਲਓ ਤੁਸੀਂ ਪੰਦਰਾਂ ਸੌ ਡਾਲਰ ਜਾਂ ਸੋਲਾਂ ਸੌ ਡਾਲਰ, ਤਾਂ ਇਹ ਛੋਟਾ ਕੋਇਨ ਹੈ, ਇਹਦੇ ਉੱਪਰ ਉਨਾ ਹੀ ਇਹਨਾਂ ਦਾ ਵਰਕ ਹੋਇਆ, ਤਾਂ ਇਹ ਦੋ ਸੌ ਡਾਲਰ, ਡੇਢ ਸੌ ਡਾਲਰ ਐਕਸਟਰਾ ਦੇਣਾ ਪੈਂਦਾ ਤੁਹਾਨੂੰ ਕੋਇਨ ਦੇ ਅਕੋਰਡਿੰਗ। ਤੁਸੀਂ ਜਿੰਨਾ ਅੱਜ ਸਪੋਟ ਪ੍ਰਾਈਸ ਚੱਲਦਾ ਪਿਆ, ਓਨੇ 'ਚ ਨਹੀਂ ਲੈ ਸਕਦੇ ਹੈਗੇ। ਇਹ ਸੀ ਜੀ ਅੱਜ ਲਈ। ਜੇ ਕਿਸੇ ਨੇ ਬਾਏ ਕਰਨਾ ਤਾਂ ਮਿੰਟ ਡੋਟ ਸੀ ਏ ਤੋਂ ਬਾਏ ਕਰ ਸਕਦੇ ਨੇ ਕੋਈ ਵੀ ਕੋਇਨ। ਅਤੇ ਜੇ ਤੁਸੀਂ ਹੋਰ ਵੀ ਸਿਲਵਰ ਕੋਇਨਸ ਬਾਰੇ ਜਾਂ ਹੋਰ ਕੋਇਨਸ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਨਵੀਆਂ ਨਵੀਆਂ ਵੀਡੀਓਸ ਆਉਂਦੀਆਂ ਰਹਿਣਗੀਆਂ। ਓਕੇ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅੱਜ ਲਈ ਇੰਨਾ ਹੀ।